ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal saab, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ ਸਾਰਿਆਂ ਦਾ। ਤੇ ਆਪਾਂ ਅੱਜ ਦੀ ਸਵੇਰ ਕਿਸ ਜਗ੍ਹਾ ਤੇ ਖੜ੍ਹੇ ਆ, ਮੈਂ ਤੁਹਾਨੂੰ ਦੱਸਦਾ। ਆਪਾਂ ਖੜ੍ਹੇ ਆ ਸੋਲਖੀਆਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਇਹ ਪਾਰਕਿੰਗ ਬਹੁਤ ਤਗੜੀ ਆ। ਤੇ ਆਪਾਂ ਰਾਤ ਇਸ ਜਗ੍ਹਾ ਤੇ ਰੁਕ ਗਏ ਸੀ ਕਿਉਂਕਿ ਅੱਗੇ ਟੋਲ ਪੈਂਦਾ ਏ। ਟੋਲ ਤੇ ਇੱਕ ਤਾਂ ਫਾਸਟੈਗ ਲਵਾਉਣਾ ਆ, ਹਨਾ, ਇਹਨੂੰ, ਤੇ ਆਪਾਂ ਇਹ ਟਰਾਲੀ ਜੋੜ ਕੇ ਆਏ ਆ। ਤੇ ਫਾਸਟੈਗ ਲਵਾਵਾਂਗੇ ਟੈਂਪਰੇਰੀ ਨੰਬਰ ਤੇ, ਹਜੇ ਨੰਬਰ ਆਇਆ ਨਹੀਂ। ਇਹ ਆਪਣਾ ਅਲੀ। ਅਲੀ, ਕੈਸੇ ਆ ਬਈ? ਠੀਕ ਹੈ। ਤੇ ਆਪਾਂ ਇਹਦਾ ਆਹ ਟਰਾਲੀ ਜੋੜ ਕੇ ਲਿਆਏ ਆ, ਮੈਟ ਵਿੱਚ ਲਿਆਂਦੇ ਹੋਏ ਆ, ਥੱਲੇ ਪਾਉਣ ਵਾਸਤੇ, ਮਾਲ ਲੋਡ ਕਰਨਾ ਹੈ ਉਹਦੇ ਵਾਸਤੇ, ਹਨਾ। ਤੇ ਨਹਾ ਧੋ ਕੇ ਤਿਆਰੀ ਸ਼ਿਆਰੀ ਹੋ ਗਈ ਆ। ਹੁਣ ਆਪਾਂ ਚੱਲਾਂਗੇ ਮੱਥਾ ਟੇਕਣ। ਤੇ ਗੱਡੀ ਨਵੀਂ ਆ, ਗੁਰਦੁਆਰਾ ਸਾਹਿਬ ਆਏ ਆ ਤਾਂ ਜ਼ਰੂਰੀ ਆ ਨਾ, ਬਾਬੇ ਨੇ ਬੁਲਾਇਆ ਆਪਾਂ ਨੂੰ ਤੇ ਮੱਥਾ ਟੇਕਣਾ ਜ਼ਰੂਰੀ ਬਣਦਾ ਆ। ਇਹ ਪਾਰਕਿੰਗ ਆ ਬਹੁਤ ਤਗੜੀ, ਇੱਧਰ ਵੀ ਆ ਤੇ ਇੱਧਰ ਵੀ ਪਾਰਕਿੰਗ ਆ। ਇਹ ਦੇਖ ਲਓ, ਇਹ ਪਾਰਕਿੰਗ ਆ ਦੋ, ਉਹ ਸਾਹਮਣੇ ਵੀ ਗੱਡੀ ਬਹੁਤ ਖੜ੍ਹਦੀ ਆ ਰਾਤ ਨੂੰ। ਉਹ ਮੇਨ ਰੋਡ ਆ ਗਿਆ, ਮੇਨ ਰੋਡ ਜਿਹੜਾ ਇਸ ਸਾਈਡ ਰੋਪੜ, ਇਸ ਸਾਈਡ ਚੰਡੀਗੜ੍ਹ, ਠੀਕ ਹੈ। ਤੇ ਆਪਾਂ ਇਸ ਜਗ੍ਹਾ ਤੇ ਆ। ਤੇ ਹੁਣ ਆਪਾਂ ਚੱਲਦੇ ਆ, ਬਾਬਾ ਦੀਪ ਸਿੰਘ ਦਾ ਗੁਰਦੁਆਰਾ ਇਹ ਨਾਮ ਤੇ, ਤੇ ਉਹਨਾਂ ਦੇ ਗੁਰਦੁਆਰਾ ਸਾਹਿਬ ਚੱਲਦੇ ਆ ਤੇ ਅਰਦਾਸ ਬੇਨਤੀਆਂ ਕਰਦੇ ਆ, ਮੱਥਾ ਟੇਕਦੇ ਆ ਗੱਡੀ ਦੇ, ਹਨਾ, ਨਾਮ ਤੋਂ ਵੀ ਆਪਾਂ ਜ਼ਰੂਰ ਮੱਥਾ ਟੇਕੀਏ ਵੀ ਨਵੀਂ ਗੱਡੀ ਆਈ ਆ, ਮਹਾਰਾਜ ਵਾਧਾ ਕਰੇ, ਚੜ੍ਹਦੀਆਂ ਕਲਾਂ ਬਖਸ਼ੇ, ਆਪਣੇ ਦੀ ਵੀ ਮਹਾਰਾਜ ਕਿਰਪਾ ਕਰਦੇ ਰਹਿਣ ਵਧੀਆ, ਹਨਾ। ਤੇ ਚਲੋ ਚੱਲਦੇ ਆ। ਆਹ ਦੇਖੋ, ਇਹ ਵੀ ਪਾਰਕਿੰਗ ਆ, ਇੱਧਰ ਵੀ ਦੋਨਾਂ ਸਾਈਡ ਪਾਰਕਿੰਗ ਆਈ ਆ ਇਹ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਸੋਲਖੀਆਂ ਗੁਰਦੁਆਰਾ ਸਾਹਿਬ। ਰੋਪੜ ਤੋਂ ਇਹ ਜਦੋਂ ਆਪਾਂ, ਜਿਨ੍ਹਾਂ ਨੂੰ ਨਹੀਂ ਪਤਾ, ਜਦੋਂ ਆਪਾਂ ਰੋਪੜ ਤੋਂ ਜਾਂਦੇ ਆ ਚੰਡੀਗੜ੍ਹ ਨੂੰ, ਖਰੜ ਮੋਹਾਲੀ ਨੂੰ ਜਾਂਦੇ ਆ, ਤਾਂ ਰੋਪੜ ਤੋਂ ਇਹ 10 ਕੁ ਕਿਲੋਮੀਟਰ ਤੇ ਪੈਂਦਾ, 8-10 ਕਿਲੋਮੀਟਰ ਤੇ ਟੋਲ ਆਉਂਦਾ ਆ ਸੋਲਖੀਆਂ। ਉਹ ਟੋਲ ਪਾਰ ਕਰਦੇ ਸਾਰ ਗੁਰਦੁਆਰਾ ਸਾਹਿਬ ਆਉਂਦਾ ਹੈ। ਤੇ ਆ ਬਾਈ ਨੇ ਵੀ ਲੋਡ ਕਰਿਆ ਹੋਇਆ ਕੈਂਟਰ ਤੇ ਟਰੈਕਟਰ, ਹੈਵੀ ਟਰੈਕਟਰ ਆ ਸੋਨਾਲੀਕਾ, ਹੈ ਨਾ। ਤੇ ਆਪਾਂ ਇੱਧਰ ਬਾਥਰੂਮ ਵਗੈਰਾ ਬਣੇ ਹੋਏ ਆ ਨਹਾਉਣ ਧੋਣ ਨੂੰ ਬਹੁਤ ਵਧੀਆ। ਤੇ ਡਰਾਈਵਰ ਜਿੰਨੇ ਆਪਣੇ ਵੀਰ ਆਉਂਦੇ ਆ, ਉਹ ਨਹਾਉਂਦੇ ਆ ਇੱਥੇ। ਤੇ ਇਹ ਗੁਰਦੁਆਰਾ ਸਾਹਿਬ ਸੋਲਖੀਆਂ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਨਾਮ ਤੇ। ਆਪਾਂ ਜਾ ਕੇ ਆਨੇ ਆ, ਇੱਕ ਵਾਰੀ ਮੱਥਾ ਟੇਕ ਕੇ ਆਈਏ, ਹਨਾ, ਫਿਰ ਮਿਲਦੇ ਆ ਤੁਹਾਨੂੰ ਮੱਥਾ ਟੇਕ ਕੇ। ਲਓ ਵੀ ਆਪਾਂ ਆ ਗਏ ਆ, ਦਰਸ਼ਨ ਮੇਲੇ ਕਰ ਰਹੇ ਆ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਤੇ ਚੱਲਦੇ ਆ ਹੁਣ ਆਪਾਂ ਆਪਣਾ ਇੱਕ ਤਾਂ ਫਾਸਟੈਗ ਲਵਾਈਏ ਇਹਨੂੰ, ਹੈ ਨਾ। चलें अली? चला जाए? स्टार्ट करते हैं गाड़ी। ਲਓ ਜੀ, ਵਾਹ।
ਲਓ ਜੀ, ਹੋ ਗਿਆ, ਸਟਾਰਟ ਹੋ ਗਈ ਹੈ ਤੇ ਚੱਲਦੇ ਆਂ ਫਿਰ ਬੈਕ। ਇੱਥੋਂ ਬੈਕ ਲੈ ਕੇ ਜਾਣੀ ਪੈਣੀ ਸਾਨੂੰ ਉਹ, ਕਿਉਂਕਿ ਉਦੋਂ ਇੰਨਾ ਟਰਨ ਮਾਰਨਾ ਥੋੜ੍ਹਾ ਜਿਹਾ ਔਖਾ ਹੈ। ਬੈਕ ਲੈ ਕੇ ਜਾਂਦੇ ਆ ਤੇ ਉਹ ਰੋਡ ਤੋਂ ਅੱਗੇ ਟਰਨ ਮਾਰਨਾ ਥੋੜ੍ਹੀ ਦਿੱਕਤ ਹੈ। ਚਲੋ ਕਰਦੇ ਆ, ਕੋਈ ਨਹੀਂ, ਲੈ ਕੇ ਜਾਂਦੇ ਬੈਕ। ਲਓ ਵੀ, ਤਿਆਰੀ ਫੁੱਲ ਆ ਚੱਲਣ ਦੀ। ਪਾ ਕੇ ਆ ਲਓ, ਵਾਹ ਸੱਚੇ ਪਾਤਸ਼ਾਹ। ਪਹਿਲਾ ਗੇਅਰ ਕਰਕੇ ਕਹਿੰਦੇ ਪਹਿਲਾਂ ਥੋੜ੍ਹੀ ਜਿਹੀ ਅੱਗੇ ਨੂੰ ਤੋਰੋ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਲਓ ਜੀ, ਹੁਣ ਚੱਲੀਏ ਫਿਰ ਆਪਾਂ ਰਿਵਰਸ ਤੇ, ਕਿਉਂਕਿ ਆਪਾਂ ਨੇ ਜਾਣਾ ਬੈਕ। ਅਲੀ ਇਸ਼ਾਰਾ ਦੇ ਰਿਹਾ ਆਪਾਂ ਨੂੰ, ਚੱਲਦੇ ਆਂ ਫਿਰ, ਠੀਕ ਹੈ। ਤੇ ਸਾਰੀ ਪਾਰਕਿੰਗ ਆ ਬਹੁਤ ਤਗੜੀ ਉਰੇ। ਤੇ ਕਰਦੇ ਆ, ਇੱਕ ਵਾਰੀ ਰਿਵਰਸ ਕਰ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਆ, ਠੀਕ ਹੈ। ਇੱਥੋਂ ਪਾਰਕਿੰਗ ਚੋਂ ਨਿਕਲ ਕੇ ਚੱਲਦੇ ਆ ਬਾਹਰ ਫਿਰ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਵੀ ਉੱਥੋਂ ਬੈਕ ਕਰ ਲਿਆ ਆਪਾਂ, ਹੁਣ ਚੱਲਦੇ ਆ। ਲਓ ਜੀ। ਪਿੱਛੇ ਲਾਈਨ ਲੱਗ ਜਾਂਦੀ ਆ ਗੱਡੀਆਂ ਦੀ, ਟਰਾਲੀ ਚੌੜੀ ਆ। ਇਹ ਹੈ ਗੁਰਦੁਆਰਾ, ਆਪਾਂ ਇੱਥੋਂ ਮੱਥਾ ਟੇਕ ਕੇ ਚੱਲੇ ਆਂ ਹੁਣ, ਲੈ ਕੇ ਬਾਬਿਆਂ ਦਾ ਨਾਮ। ਰੋਲਕੀਆਂ ਗੁਰਦੁਆਰਾ ਸਾਹਿਬ, ਸਾਹਮਣੇ ਟੋਲ ਆ। ਤੇ ਟੋਲ ਤੇ ਹੁਣ ਦੇਖਦੇ ਹਾਂ ਕੋਈ ਫਾਸਟੈਗ ਵਾਲਾ, ਲਵਾਉਣਾ ਫਾਸਟੈਗ, ਫਿਰ ਕਰਦੇ ਹਾਂ ਤਿਆਰੀ। ਲਓ ਵੀ ਸੱਜਣੋ, ਆਪਾਂ ਆਹ ਫਾਸਟੈਗ ਵਾਲੇ ਮੁੰਡੇ ਫਾਸਟੈਗ ਲਵਾ ਰਹੇ ਆ ਇਹਦੇ ਤੇ। ਫਾਸਟੈਗ ਲਵਾਉਣਾ ਜ਼ਰੂਰੀ ਆ। ਇੱਕ ਨਾ ਆਹ ਸਟਿੱਪਣੀ ਆਪਾਂ ਪਹਿਲਾਂ ਇੱਕ ਵਾਰੀ ਧੋਖਾ ਖਾਧਾ ਇਹਦਾ, ਜਦੋਂ ਦੂਜਾ ਟਰੱਕ ਸੀਗਾ ਨਾ, ਜਦੋਂ ਕਟਿੰਗ ਕਰਦੇ ਆ ਤਾਂ ਆਹ ਜਦੋਂ ਘੁੰਮਦੀ ਐਲ ਬਣਦੀ, ਇਹਦੇ ਉੱਪਰ ਲੱਗਦੀ ਆ। ਦੇਖੋ, ਇਹਦੇ ਉੱਪਰ ਲੱਗਿਆ ਨਾ ਨਿਸ਼ਾਨ ਪਿਆ। ਪਿਛਲੀ ਵਾਰੀ ਸਾਡੀ ਸਟਿੱਪਣੀ ਇੱਕ ਫਟ ਗਈ ਸੀਗੀ, ਨਵੀਂ ਦੀ ਨਵੀਂ, ਇਦਾਂ ਹੀ ਜਿੱਦਾਂ ਹੁਣ ਹੈ। ਇਹਦਾ ਪਹਿਲਾਂ ਵੀ ਮੈਨੂੰ, ਮੈਂ ਦੇਖਦਾ ਹੀ ਆ ਰਿਹਾ, ਕੱਲ੍ਹ ਇਹ ਥੋੜ੍ਹੀ ਜਿਹੀ ਇਦਾਂ ਲੱਗੀ ਹੈ ਇਹਦੇ ਨਾਲ। ਹੁਣ ਮੈਂ ਸੋਚ ਰਿਹਾ ਇਹਨੂੰ ਖੋਲ੍ਹ ਕੇ ਉੱਪਰ ਰੱਖੀਏ ਤਾਂ ਕਿ ਇੱਥੇ ਦਿੱਕਤ ਨਾ ਆਵੇ। ਇਹ ਬਹੁਤ ਗਲਤ ਆ, ਉਰੇ ਹੋਣੀ ਨਹੀਂ ਚਾਹੀਦੀ ਇਹ।
ਇਹਦਾ ਜਾਂ ਤਾਂ ਫਿਰ ਇਹਨੂੰ ਥੋੜ੍ਹੀ ਜਿਹੀ ਹੋਰ ਅੱਗੇ ਕਰਨਾ ਚਾਹੀਦਾ, ਇਹਦੀ ਜਗ੍ਹਾ ਥੋੜ੍ਹੀ ਜਿਹੀ ਹੋਰ ਅੱਗੇ ਹੋਣੀ ਚਾਹੀਦੀ ਆ। ਬਿਲਕੁਲ ਹੀ ਇੱਥੇ ਤਾਂ ਟਰਾਲੀ ਨੂੰ ਬਹੁਤ ਦਿੱਕਤ ਆਉਂਦੀ ਹੈ, ਟਰਾਲੀ ਨੇ ਟਾਇਰ ਪਾੜ ਦਿੰਦੀ ਹੈ। ਇਹ ਟਰਾਲੀ ਇਹਦੇ ਤੇ ਨਹੀਂ ਚਾਹੀਦੀ ਮੇਰੇ ਹਿਸਾਬ ਨਾਲ, ਗਲਤ ਆ। ਬਾਕੀ ਉਹ ਟੋਲ ਹੈ ਰੋਪੜ ਵਾਲਾ, ਤੇ ਆਪਾਂ ਲੱਗੇ ਆ ਫਾਸਟੈਗ ਲਵਾਉਣ, ਤੇ ਫਾਸਟੈਗ ਲਵਾ ਕੇ ਫਿਰ ਚੱਲਾਂਗੇ। ਪਹਿਲਾਂ ਲੱਗਿਆ ਹੋਇਆ ਉਹ ਏਜੰਸੀ ਦਾ ਹੀ ਆ, ਏਜੰਸੀ ਵਾਲਾ ਤਾਂ ਹੁਣ ਚੱਲਣਾ ਨਹੀਂ, ਆਪਾਂ ਨੂੰ ਆਪਣਾ ਲਵਾਉਣਾ ਪੈਣਾ ਫਾਸਟੈਗ। ਤੇ ਉਹ ਲਵਾਉਣੇ ਆ ਫਾਸਟੈਗ, ਲਵਾ ਕੇ ਫਿਰ ਆਪਾਂ ਚੱਲਾਂਗੇ, ਠੀਕ ਹੈ, ਅੱਜ ਨੂੰ ਲੈ ਕੇ ਚੱਲਾਂਗੇ ਫਿਰ। ਤੇ ਹੁਣ ਪਹਿਲਾਂ ਸਟਿੱਪਣੀ ਵੀ ਖੋਲ੍ਹ ਦਈਏ, ਨਾਲੇ ਫਾਸਟੈਗ ਲੱਗ ਜੂਗਾ, ਨਾਲੇ ਸਟਿੱਪਣੀ ਖੋਲ੍ਹ ਕੇ ਉੱਪਰ ਰੱਖ ਦਿੰਦੇ ਆ, ਟੰਗ ਦਿੰਦੇ ਆ ਇਹਨੂੰ, ਟੈਨਸ਼ਨ ਫ੍ਰੀ ਰਹੋਗੇ ਇਹਦੇ। ਠੀਕ ਹੈ, ਕਰਦੇ ਆ ਹੁਣ ਫਿਰ। ਲਓ ਵੀ ਸੱਜਣੋ, ਟੈਗ ਆਪਾਂ ਲਵਾ ਲਿਆ ਨਵਾਂ, ਇਹ ਹੁਣ ਚੱਲਦਾ ਕਦ ਤੱਕ ਦੇਖਦੇ ਆ। ਬਾਕੀ ਸਟਿੱਪਣੀ ਵੀ ਆਪਾਂ ਲਾਹ ਕੇ ਉਹ ਰੱਖਤੀ ਆ। ਇੱਥੇ ਬਹੁਤ ਤੰਗ ਆਉਂਦੇ ਆ, कहीं फट जाए भैन चो पंगा हो जाएगा, हैं अली? नया टायर है यार, पहले मेरे को एक बार पता नहीं था, दूसरी गाड़ी पे ना टायर फट गया था ऐसे ही, ट्राली दूसरी डाली, उसने टायर फाड़ दिया। क्या स्यापा करना है, ਉੱਪਰ ਸਹੀ ਆ, ਹੁਣ ਰੱਖਤਾ, ਬੰਨ੍ਹਤਾ, ਓਕੇ ਆ। ਮੈਟ ਤਾਂ ਕਿਤੇ ਜਾਂਦੇ ਨਹੀਂ ਵੈਸੇ, ਠੀਕ ਆ, ਮੈਟ ਕਿਤੇ ਨਹੀਂ ਜਾਂਦੇ। ਬਾਕੀ ਲੱਗ ਗਿਆ ਟੈਗ, ਚੱਲਦੇ ਆ ਫਿਰ ਹੁਣ ਆਪਾਂ। ਟੈਗ ਹੋ ਗਿਆ ਓਕੇ, ਇਹ ਜ਼ਰੂਰੀ ਤਾਂ ਪੁਰਾਣਾ ਟੈਗ ਆ, ਕੱਢਤਾ ਆਪਾਂ ਨੇ। ਚੱਲਦੇ ਆ ਫਿਰ ਹੁਣ। ਲਓ ਜੀ ਸੱਜਣੋ, ਅੱਜ ਆਪਾਂ ਨੂੰ ਫਿਰ ਰਾਤ ਹੋ ਗਈ ਆ। ਦਿਨੇ ਦੁਪਹਿਰਾ ਇੱਕ ਦੋ ਕੰਮ ਜਿਹੜੇ ਸੀ, ਬਾਡੀ ਵਾਲੇ ਨੂੰ ਪਤਾ ਪੁਤਾ ਕਰਕੇ ਵੀ ਕੈਬਨ ਦਾ ਕੰਮ ਕਰਾਉਣਾ ਆ, ਉਹਦਾ ਪੁੱਛ ਕੇ ਸਾਰਾ ਨਿਬੇੜ ਕੇ ਫਿਰ ਆਪਾਂ ਲੋਕਲ ਤਾਂ ਹੈ ਹੀ ਸੀ, ਆਪਾਂ ਘਰੇ ਚੱਲ ਗਏ ਦੁਪਹਿਰਾ ਦੁਪਹਿਰਾ। ਤੇ ਹੁਣ ਜਾ ਰਹੇ ਆ ਰੋਪੜ, ਤੁਰੇ ਆ ਹੁਣ ਆਪਾਂ ਕਿ ਰੋਪੜ ਦਾ ਅੱਗੇ ਫਲਾਈਓਵਰ ਆਉਣਾ ਆ। ਤੇ ਟਰਾਂਸਪੋਰਟ ਨਗਰ ਤੋਂ ਆਪਾਂ ਨਿਕਲ ਗਏ ਤੇ ਚੱਲਦੇ ਆ ਹੁਣ ਆਪਾਂ ਆਪਣੀ ਮੰਜ਼ਿਲ ਵੱਲ ਵਧਦੇ ਹੋਏ। ਆਪਾਂ ਜਾਣਾ ਡਾਰਲਾ ਘਾਟ, ਠੀਕ ਹੈ, ਇਹ ਪੈਂਦਾ ਬਿਲਾਸਪੁਰ ਤੋਂ ਉੱਪਰ ਸਾਈਡ ਤੇ ਪੈਂਦਾ ਡਾਰਲਾ ਘਾਟ। ਤੇ ਉੱਥੇ ਮਸ਼ੀਨ ਸ਼ਿਫਟ ਕਰਨੀ ਆ, ਦੇਖਦੇ ਆ ਕੀ ਬਣਦਾ ਜਾ ਕੇ। ਤੇ ਚੱਲਦੇ ਆ ਹੁਣ ਆਪਾਂ। ਇੱਥੋਂ ਸਫ਼ਰ ਆਪਣਾ 100 ਕੁ ਕਿਲੋਮੀਟਰ ਪੈ ਜਾਂਦਾ ਸਾਰਾ ਹੀ। ਤੇ ਆਪਾਂ ਜਾਣਾ ਆ ਮਨਾਲੀ ਵਾਲੇ ਰੋਡ ਤੇ, ਠੀਕ ਹੈ। ਆਹ ਸਾਹਮਣੇ ਮਨਾਲੀ 266, ਕੀਰਤਪੁਰ ਸਾਹਿਬ 30 ਕਿਲੋਮੀਟਰ, ਇਸੇ ਰੋਡ ਤੇ ਜਾਣਾ ਆਪਾਂ। ਹੁਣ ਆਪਾਂ ਇਹਨਾਂ ਰੋਡਾਂ ਤੇ ਰਿਹਾ ਕਰਾਂਗੇ ਤੇ ਚੱਲਦੇ ਆ ਫਿਰ ਆਪਾਂ, ਹੁਣ ਜਾ ਰਹੇ ਆ, ਹੈ ਨਾ। ਚਲੋ ਫਿਰ ਚੱਲੀਏ।
I love Ropar. ਠੀਕ ਹੈ ਜੀ, ਚਲੋ ਫਿਰ ਰੋਪੜ ਨੂੰ ਪਾਰ ਕਰੀਏ। ਲਓ ਵੀ, ਇਹ ਆ ਗਈ ਟਨਲ ਬਿਲਾਸਪੁਰ ਤੋਂ ਪਹਿਲਾਂ ਦੀ ਟਨਲ ਆਉਣੀ ਆ। ਆਪਾਂ ਜਾਵਾਂਗੇ ਟਨਲ ਦੇ ਅੰਦਰ ਦੀ ਹੋ ਕੇ। ਇੱਧਰ ਨੂੰ ਵੀ ਟਨਲਾਂ ਪੈਂਦੀਆਂ ਬਾਈ। ਸ਼ਹਿਰ ਦਾਰਲਾ ਘਾਟ, ਦਾਰਲੇ ਘਾਟ ਨੂੰ ਜਾਂਦਾ ਹੈ ਰੋਡ। ਇਸ ਰੋਡ ਤੇ ਦੋ ਫੈਕਟਰੀਆਂ, ਇੱਕ ACC ਤੇ ਇੱਕ ਅੰਬੁਜਾ। ਇਹ ਉਹਦਾ ਹੀ ਰਸਤਾ ਹੈ। ਤੇ ਤੁਹਾਨੂੰ ਗੱਡੀਆਂ ਹੀ ਗੱਡੀਆਂ ਮਿਲਣਗੀਆਂ, ਛੋਟੀਆਂ, ਆਹ ਖੜੀਆਂ। ਦਾਰਲਾ ਘਾਟ। ਠੇਕਾ। ये इसका डीजल बहुत लीक हो रहा है नीचे से। मेन फिल्टर है जो ऊपर से आता है इसका, पता नहीं क्या चक्कर है, लीक हो रहा है, बंद भी नहीं हो रहा। साले को बंद कर रहा हूँ, बंद नहीं हो रहा। पूरा इसको करके देख लिया टाइट, नहीं हो रहा बंद। क्या चक्कर है? ਲਓ ਵੀ ਸੱਜਣੋ, ਦਿੱਕਤ ਇੱਕ ਆ ਗਈ ਆਪਾਂ ਨੂੰ ਰਸਤੇ ਦੇ ਵਿੱਚ, ਤੇ ਆਪਾਂ ਨੂੰ ਰਸਤੇ 'ਚ ਜਾਂਦੇ ਹੋਏ ਡਾਰਲਾ ਘਾਟ ਰੁਕਣਾ ਪੈ ਗਿਆ। ਟਾਈਮ ਹੋ ਗਿਆ ਰਾਤ ਦਾ 11 ਵੱਜ ਗਏ, ਸਾਨੂੰ ਘੰਟਾ ਹੀ ਹੋ ਗਿਆ। ਮੇਰੇ ਕੋਲ ਅਸਲ ਦੇ ਵਿੱਚ ਟਾਈਮ ਨਹੀਂ ਸੀਗਾ। ਮੈਂ ਪੱਥਰ ਲਾ ਤੇ ਆ ਪਿੱਛੇ, ਆ ਦੇਖੋ, ਕਿਉਂਕਿ ਆਪਾਂ ਰੋਡ ਦੇ ਉੱਪਰ ਖੜ੍ਹਦੇ ਹਾਂ, ਸਾਈਨ ਬੋਰਡ ਹੋ ਗਿਆ ਪਿੱਛੇ ਤੋਂ ਵੀ ਗੱਡੀ 'ਚ ਪ੍ਰੋਬਲਮ ਆ ਗਈ ਆ, ਤੇ ਆਹ ਪੱਥਰ ਹਨਾ ਰੱਖਤੇ ਆ ਪਿੱਛੇ ਤੋਂ, ਤੇ ਆਪਣੀ ਟਰੱਕ ਆਪਾਂ ਸਾਈਡ ਤੇ ਵੈਸੇ ਦਬਾ ਤਾ, ਬਹੁਤ ਜਗ੍ਹਾ ਏ। ਮੈਂ ਤੁਹਾਨੂੰ ਹੁਣ ਪ੍ਰੋਬਲਮ ਦੱਸਾਂ ਕੀ ਪ੍ਰੋਬਲਮ ਆਈ ਹੈ। ਰਸਤੇ 'ਚ ਜਾ ਰਹੇ ਸੀ, ਜਾਂਦੇ ਜਾਂਦੇ ਨਾ ਇੱਕਦਮ ਹੀ, ਕਿਉਂਕਿ ਨਵੀਆਂ ਗੱਡੀਆਂ ਹਜੇ ਹਨਾ, ਕੋਈ ਥੋੜ੍ਹੀ ਬਹੁਤੀ ਕਈ ਵਾਰੀ ਕੋਈ ਕਮੀ ਪੇਸ਼ੀ ਰਹਿੰਦੀ ਆ ਤੇ ਹੋ ਜਾਂਦਾ ਪ੍ਰੋਬਲਮ। ਇਹਦਾ ਨਾ ਜਿਹੜਾ ਮੈਂ ਤੁਹਾਨੂੰ ਦਿਖਾਣਾ ਡੀਜ਼ਲ ਫਿਲਟਰ, ਆਹ ਜਿਹੜਾ ਡੀਜ਼ਲ ਫਿਲਟਰ ਆ ਨਾ, ਇਹਦਾ ਥੱਲੇ ਤੋਂ ਲੀਕ ਹੋ ਗਿਆ। ਇਹ ਆਹ ਜਿਹੜਾ ਥੱਲੇ ਦਿੱਤਾ ਹੁੰਦਾ ਨਾ, ਇਹ ਆਹ ਨਟ ਆਹ ਦੇ ਲੀਕ ਹੋ ਰਿਹਾ ਨਾ ਹੁਣ। ਹੁਣ ਤਾਂ ਵੈਸੇ ਘਟ ਗਿਆ, ਪਹਿਲਾਂ ਬਹੁਤ ਲੀਕ ਹੋਇਆ ਥੱਲੇ। ਆ ਦੇਖੋ, ਡੀਜ਼ਲ ਡੀਜ਼ਲ ਹੋ ਗਿਆ। ਮੈਂ ਉਹਦੀ ਵੀਡੀਓ ਵੈਸੇ ਬਣਾਈ ਸੀ, ਦਿਖਾਉਣਾ ਤੁਹਾਨੂੰ ਉਹ ਵੀ ਹਨਾ, ਨਾਲ ਪਾਊਂਗਾ। ਪਰ ਜ਼ਿਆਦਾ ਨਹੀਂ ਬਣਾ ਪਾਇਆ ਕਿਉਂਕਿ ਉਹ ਸਿਰਫ ਮੈਂ ਭੇਜਣ ਵਾਸਤੇ ਬਣਾਈ ਸੀ, ਐਟ ਏ ਟਾਈਮ ਸੁੱਝਿਆ ਨਹੀਂ ਮੈਨੂੰ ਵੀਡੀਓ ਬਣਾਉਣ ਦਾ ਮਤਲਬ, ਕਿਉਂਕਿ ਕਈ ਵਾਰੀ ਹੁੰਦਾ ਨਾ, ਫਿਰ ਉਹਨੂੰ ਰੋਕਣ ਵਾਸਤੇ ਕਾਫੀ ਗੱਲਬਾਤ ਕੀਤੀ। ਨਵੀਂ ਗੱਡੀ ਆ, ਹਜੇ ਤਾਂ 2-3 ਦਿਨ ਹੀ ਹੋਏ ਆ ਗੱਡੀ ਆਈ ਨੂੰ ਹਨਾ। ਫਿਰ ਉਹਦੀ ਗੱਲਬਾਤ ਕੀਤੀ ਸਾਰੀ ਤੇ ਵੀ ਕਿੱਦਾਂ ਰੋਕਿਆ ਜਾ ਸਕਦਾ, ਇਹਦਾ ਕਿਆ ਹੱਲ ਹੋ ਸਕਦਾ। ਵੀ ਇਹ ਜਿੱਥੋਂ ਲਈਆਂ ਉਹਦੇ ਨਾਲ ਗੱਲ ਕੀਤੀ, ਉਹਨੇ ਕੰਪਨੀ ਦਾ ਨੰਬਰ ਅੱਗੇ ਤੋਂ ਅੱਗੇ ਦਿੱਤਾ, ਅੱਗੇ ਉਹਦੀ ਕੰਪਲੇਂਟ ਪਾਈ ਫਿਰ ਹਨਾ। ਵੈਸੇ ਕੰਪਲੇਂਟ ਉਹਨਾਂ ਨੇ ਕਰ ਲਈ ਆ ਨੋਟ, ਤੇ ਮੈਂ ਇਹ ਵੀ ਦੇਖਿਆ ਕੰਪਲੇਂਟ ਨੋਟ ਹੋ ਗਿਆ, ਬਟ ਉਹ ਕਹਿੰਦੇ ਵੀ ਅਸੀਂ ਹੁਣ ਨਹੀਂ ਆ ਸਕਦੇ, ਹੁਣ ਤਾਂ ਬਹੁਤ ਟਾਈਮ ਹੋ ਗਿਆ ਨਾ, ਵਰਕਸ਼ਾਪਾਂ ਬੰਦ ਹੋ ਜਾਂਦੀਆਂ, ਤੇ ਅਸੀਂ ਸਵੇਰੇ ਆਵਾਂਗੇ। ਪਰ ਉਹਦਾ ਹੱਲ ਜ਼ਰੂਰ ਉਹਨਾਂ ਨੇ ਮੈਨੂੰ ਦੱਸਤਾ ਸੀ ਵੀ ਤੁਸੀਂ ਇੱਕ ਹੱਲ ਕਰ ਸਕਦੇ ਆ। ਮੈਂ ਕਿਹਾ ਡੀਜ਼ਲ ਬੰਦ ਨਹੀਂ ਹੁੰਦਾ, ਕਹਿੰਦੇ ਜਾਂ ਤਾਂ ਐਮ ਸੀਲ ਲਗਾ ਦਿਓ ਉਹਨੂੰ, ਠੀਕ ਹੈ, ਜੇ ਐਮ ਸੀਲ ਨਹੀਂ ਲਾ ਸਕਦੇ ਤਾਂ ਇਹਦਾ ਮੇਨ ਪਾਈਪ ਖੋਲ੍ਹ ਦਿਓ। ਤੇ ਇੱਕ ਹੋਰ ਇਹਦੀ ਗੱਲ ਆ, ਫਿਰ ਮੈਂ ਇਹਦਾ ਜਿਹੜਾ ਮੇਨ ਪਾਈਪ ਡੀਜ਼ਲ ਤੋਂ ਜਾਂਦਾ, ਟੈਂਕੀ ਤੋਂ, ਡੀਜ਼ਲ ਟੈਂਕੀ ਤੋਂ, ਫਿਰ ਉਹ ਆਪਾਂ ਨੇ ਖੋਲ੍ਹਿਆ ਇਹਦਾ, ਤਾਂ ਕਿ ਉਹਦਾ ਜਿਹੜਾ ਤੇਲ ਆ ਉਹ ਲੀਕ ਨਾ ਹੋਵੇ, ਹੈ ਨਾ। ਤੇ ਉਹ ਆਪਾਂ ਨੇ ਖੋਲ੍ਹਤਾ। ਹੁਣ ਤੇਲ ਲੀਕੇਜ ਬੰਦ ਹੋ ਗਈ ਆ ਸਾਰੀ, ਤੇ ਥੋੜ੍ਹੀ ਥੋੜ੍ਹੀ ਉਹਦਾ ਵਿੱਚ ਉਹਦੇ ਜੋ ਹੈ ਉਹ ਹੈ ਹੀ ਆ, ਤੇ ਹੈ ਨਾ। ਬਾਕੀ ਮੈਂ ਤੁਹਾਨੂੰ ਵੀ ਆਪਣੇ ਡਰਾਈਵਰ ਵੀਰਾਂ ਨੂੰ ਦੱਸਦਾ, ਜੇ ਕਿਸੇ ਨੂੰ ਕਦੇ ਪ੍ਰੋਬਲਮ ਆਉਂਦੀ ਆ ਐਦਾਂ ਦੀ, ਕੋਈ ਲੀਕੇਜ ਫੀਕੇਜ ਹੁੰਦੀ ਆ, ਸੁੱਚ ਵੀ ਮੈਂ ਕੱਟਤਾ ਸੀ, ਮੇਨ ਸੁੱਚ ਕੱਟਤਾ ਸੀ, ਫਿਰ ਵੀ ਮੇਨ ਸੁੱਚ ਕੱਟਣ ਦੇ ਨਾਲ ਵੀ ਡੀਜ਼ਲ ਜਿਹੜਾ ਇੱਕ ਵਾਰੀ ਚੱਲ ਪਿਆ, ਉਹ ਚੱਲੇ ਰਿਹਾ ਸੀ, ਉਹ ਬੰਦ ਨਹੀਂ ਹੋ ਰਿਹਾ ਤਾ ਡੀਜ਼ਲ ਜਿਹੜਾ ਇਹ। ਫਿਰ ਉਹਦਾ ਹੱਲ ਇਹੀ ਸੀ, ਉਹਨੂੰ ਕੱਢ ਕੇ ਪਾਈਪ ਨੂੰ, ਹੈ ਨਾ, ਖੋਲ੍ਹਿਆ, ਮੇਨ ਪਾਈਪ ਜਿਹੜਾ ਜਾ ਰਿਹਾ ਉਹਦੇ ਅੰਦਰ, ਫਿਰ ਉਹਨੂੰ ਆਹ ਦੇਖੋ ਪੇਚਕਸ ਲਾ ਕੇ ਮੈਂ ਬੰਦ ਕੀਤਾ ਫਿਰ ਉਹ ਪਾਈਪ, ਹੈ ਨਾ, ਉਹ ਪਾਈਪ ਬੰਦ ਕੀਤਾ ਵੀ ਤੇਲ ਬੰਦ ਹੋ ਜਾਵੇ, ਤਾਂ ਜਾ ਕੇ ਤੇਲ ਰੁਕਿਆ ਇਹਦਾ, ਨਹੀਂ ਤਾਂ ਤੇਲ ਲੀਕੇਜ ਜਿਹੜੀ ਉਹ ਬੰਦ ਨਹੀਂ ਹੋ ਰਹੀ ਆ। ਡੀਜ਼ਲ ਦੇਖੋ ਕਿੰਨਾ ਗਿਰ ਗਿਆ, ਡੀਜ਼ਲ ਬਹੁਤ ਜ਼ਿਆਦਾ ਗਿਰਿਆ। ਤੇ ਪਾਣੀ ਹੈ ਨਹੀਂ, ਹੁਣ ਮੁੰਡੇ ਨੂੰ ਪਾਣੀ ਲੈਣ ਭੇਜਿਆ ਆਪਣੇ। ਅਲੀ, ਲੈ ਕੇ ਆਇਆ ਪਾਣੀ? ਪਾਣੀ ਲੈ ਕੇ ਆਇਆ ਦੇਖੋ ਅਲੀ। इतने टाइम से हम लोग बस पूरा ਖੱਜਲ ਖੁਆਰ ਹੋ ਰਹੇ हैं। ਤੇ ਚਲੋ ਕੋਈ ਨਹੀਂ, ਹੋ ਗਿਆ ਹੱਲ, ਬੰਦ ਹੋ ਗਿਆ, ਹੁਣ ਦਿੱਕਤ ਨਹੀਂ, ਹੁਣ ਰੋਟੀ ਪਾਣੀ ਖਾ ਸਕਦੇ ਹਾਂ ਅਸੀਂ। ਤੇ ਰੁਕ ਗਏ, ਹੁਣ ਸਵੇਰੇ ਆਉਂਗੇ ਕੰਪਨੀ ਵਾਲੇ, ਉਹ ਇਹਦਾ ਹੱਲ ਜੋ ਵੀ ਹੋਇਆ ਉਹ ਕੱਢਣਗੇ, ਜੋ ਹੱਲ ਹੋਊਗਾ ਇਹਦਾ। ਤੇ ਹੁਣ ਆਪਾਂ ਇਸ ਟਾਈਮ ਰੁਕਦੇ ਆ, ਫਿਰ ਸੌਂਦੇ ਆ, ਹੋਰ ਕੋਈ ਹੱਲ ਨਹੀਂ। ਇੱਥੋਂ ਉੱਤੇ 30 ਕੁ ਕਿਲੋਮੀਟਰ ਰਹਿ ਗਈ ਸੀ ਆਪਣਾ ਮੇਨ ਪੁਆਇੰਟ ਜਿੱਥੇ ਜਾਣਾ ਸੀ ਆਪਾਂ, ਹਨਾ। ਤੇ ਚਲੋ ਕੋਈ ਨਹੀਂ, ਆ ਗਈ ਪ੍ਰੋਬਲਮ ਗੱਡੀ ਦੇ ਵਿੱਚ, ਨਵੀਂ ਦੇ ਵਿੱਚ ਹੋ ਜਾਂਦੀਆਂ ਗੱਲਾਂ ਕਈ ਵਾਰੀ। ਉਹ ਇਹਦਾ ਜਿਹੜਾ ਮੈਨੂੰ ਵੈਸੇ ਦੱਸਣ ਦੇ ਵਿੱਚ ਇਹ ਆਇਆ ਵੀ ਉਹ ਜਿਹੜਾ ਫਿਲਟਰ ਆ ਉਹਦਾ ਥੱਲੇ ਤੇ ਉਹ ਲੀਕ ਹੋ ਗਿਆ। ਉਹ ਫਿਲਟਰ ਜਿਹੜਾ ਹੈ ਉਹਦੀ ਇੱਕ ਹੁੰਦੀ ਆ ਮੇਨ, ਉਹਦਾ ਇੱਕ ਹੁੰਦਾ ਪਾਰਟ ਜਿਹੜਾ ਵਾਸ਼ਰ ਵੂਸ਼ਰ, ਉਹ ਕੱਟ ਗਈ। ਉਹ ਕੱਟਣ ਦੇ ਨਾਲ ਉਹ ਕਹਿੰਦੇ ਹੁਣ ਜਾਂ ਤਾਂ ਪੂਰਾ ਚੇਂਜ ਹੋਊਗਾ, ਉਹ ਜਦੋਂ ਹੋਊਗਾ ਫਿਰ ਮੈਂ ਤੁਹਾਨੂੰ ਦਿਖਾਊਂਗਾ। ਤੇ ਹੁਣ ਆਪਾਂ ਹਨਾ ਰੁਕਦੇ ਆ ਤੇ ਆਪਾਂ ਪੱਥਰ ਅੱਗੇ ਵੀ ਲਾਤੇ ਆ, ਦੇਖੋ ਇੱਧਰ ਵੀ ਪੱਥਰ ਲਾਤੇ, ਠੀਕ ਹੈ, ਆਹ ਸਾਰੇ ਪੱਥਰ ਲਾਤੇ ਆ ਅੱਗੇ ਵੀ, ਕਿਉਂਕਿ ਅੱਗੇ ਤੋਂ ਰੋਡ ਚੱਲਦਾ ਆ। ਦੇਖੋ ਮੇਨ ਅੱਗੇ ਵੀ ਟਰਨ ਆ, ਪਿੱਛੇ ਵੀ ਟਰਨ ਆ, ਉਹ ਪਿੱਛੇ ਵੀ ਟਰਨ ਆ, ਠੀਕ ਹੈ। ਉਹ ਉਹਦੀ ਗੱਡੀ ਆ ਰਹੀ ਟਰਨ, ਇਹ ਐਂ ਆਉਂਦੇ ਆ ਫਿਰ ਇਹ ਅੱਗੇ ਜਦ ਦੇਖਦੇ ਆ ਵੀ ਖਰਾਬ ਆ, ਫਿਰ ਇੱਕਦਮ ਰੁਕਦੇ ਆ ਬੰਦੇ, ਭਜਾਈ ਰੱਖਦੇ ਆ ਨਾ ਗੱਡੀ, ਅੱਗੇ ਨਹੀਂ ਦੇਖਦੇ, ਧਿਆਨ ਰੱਖਿਆ ਕਰੋ। ਚਲੋ ਠੀਕ ਆ ਬਈ, ਕੋਈ ਗੱਲ ਨਹੀਂ, ਹੁਣ ਪ੍ਰੋਬਲਮ ਆ ਗਈ ਆ, ਉਹਦਾ ਹੱਲ ਕੱਢਾਂਗੇ ਸਵੇਰੇ, ਕੰਪਨੀ ਵਾਲੇ ਆਉਂਗੇ ਤੇ ਫਿਰ ਆਪਾਂ ਕਰਾਂਗੇ। ਤੇ ਜਦ ਤੱਕ ਵਲੌਗ ਨੂੰ ਕਰਦੇ ਹਾਂ ਅੱਜ ਦੇ ਨੂੰ ਐਂਡ, ਤੇ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਵਲੌਗ ਦੇ ਵਿੱਚ। ਹੁਣ ਦਾ ਵਲੌਗ ਇੱਥੇ ਹੀ ਬੰਦ ਕਰਦੇ ਹਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਬਾਏ ਬਾਏ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਜਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ, ਠੀਕ ਹੈ। Okay, good night.